ਸਾਰੀ ਪ੍ਰੋਸੈਸ।
ਜੀ ਸਰ, ਦੱਸ ਦਿਓ ਕੀ ਰਿਕਵਰੀ ਹੈਗੀ ਔਰ ਕਿਹੜੇ ਥਾਣੇ ਤੋਂ, ਕਿੰਨੇ ਆਰੋਪੀ ਹੈ?
ਇਹ ਦੇਖੋ, ਇੱਕ ਨਵੀਂ ਆਪਾਂ ਡਿਵੈਲਪਮੈਂਟ ਹੋਈ ਹੈ, ਜਿਹੜਾ ਦੋਰਾਂਗਲਾ ਪੁਲਿਸ ਨੇ ਕੱਲ ਸ਼ਾਮ ਨੂੰ ਆਲੇ ਨੰਗਲ ਪਿੰਡ ਨੇੜਿਓਂ ਇੱਕ ਵਿਅਕਤੀ ਜਿਹਦਾ ਨਾਂ ਸਹਿਜਪ੍ਰੀਤ ਸਿੰਘ ਹੈ ਔਰ ਇਹ ਆਦੀਆਂ ਪਿੰਡ ਦਾ ਰਹਿਣ ਵਾਲਾ, ਥਾਣਾ ਦੋਰਾਂਗਲੇ ਦਾ, ਇਹਦੇ ਪਾਸੋਂ 509 ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ under section NDPS Act, FIR number 77 ਜਿਹੜੀ ਹੈ ਦਰਜ ਕਰ ਲਈ ਹੈ। ਔਰ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਜਿਹੜੀ ਹੈਰੋਇਨ ਹੈ, ਇਹਦਾ ਭਰਾ ਸੁਖਪ੍ਰੀਤ ਸਿੰਘ ਹੈ, ਜਿਹੜਾ ਕਿ ਆਲਰੇਡੀ ਜੇਲ੍ਹ 'ਚ ਹੈ, ਜਿਹੜਾ ਕਿ ਆਪਰੇਸ਼ਨ ਸਿੰਦੂਰ ਦੌਰਾਨ ਇਹਨੂੰ ਆਫੀਸ਼ੀਅਲ ਸੀਕ੍ਰੇਟ ਐਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ। ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ, ਕਰਨਵੀਰ ਸਿੰਘ, ਚੰਦੂ ਵਡਾਲਾ ਦਾ ਰਹਿਣ ਵਾਲਾ, ਕਲਾਨੌਰ ਥਾਣੇ ਦਾ, ਉਹ ਆਲਰੇਡੀ ਜੇਲ੍ਹ 'ਚ ਨੇ। ਜਦੋਂ ਉਹ ਬਾਹਰ ਸਨ, ਉਹਨਾਂ ਨੇ ਇਹ ਜਿਹੜੀ ਹੈ ਹੈਰੋਇਨ ਡਰੋਨ ਰਸਤੇ ਪਾਕਿਸਤਾਨ ਤੋਂ ਮੰਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ੍ਹ 'ਚ ਨੇ, ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਜਿਹੜੇ ਇਹਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਸਮਗਲਿੰਗ 'ਚ, ਉਹਦੇ ਬਾਰੇ ਪੁੱਛਗਿੱਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਜੀ।
ਹੋਰ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ?
ਇਹਨਾਂ ਦੇ ਖਿਲਾਫ ਜਿਹੜਾ ਐਜ਼ ਪਰ ਰਿਕਾਰਡ ਹੈ, ਰੀਸੈਂਟਲੀ ਆਪਰੇਸ਼ਨ ਸਿੰਦੂਰ ਦੌਰਾਨ ਜੋ ਥਾਣਾ ਦੋਰਾਂਗਲਾ ਵਿੱਚ ਹੀ ਜਿਹੜਾ ਐਸਪਾਨੇਜ, ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ, ਆਫੀਸ਼ੀਅਲ ਸੀਕ੍ਰੇਟ ਦਾ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਹੀ ਜੇਲ੍ਹ 'ਚ ਨੇ ਦੋਨੇ, ਕਰਨਵੀਰ ਔਰ ਸੁਖਪ੍ਰੀਤ ਜੀ।
ਸਰ, ਦੇਖਿਆ ਜਾਏ ਤੇ ਦੋਰਾਂਗਲੇ ਵਿੱਚ ਲਗਾਤਾਰ ਇਹ ਤੀਸਰਾ ਮਾਮਲਾ ਸਾਹਮਣੇ ਆਇਆ।
ਜੀ।
ਤਾਂ ਪੁਲਿਸ ਤੇ ਕਿਸ ਤਰ੍ਹਾਂ ਜਿਹੜੀ ਬਾਰਡਰ ਤੇ ਜਿਹੜੀ ਚੌਕਸੀ ਹੈ?
ਦੇਖੋ, ਬਾਰਡਰ ਤੇ ਚੌਕਸੀ ਕਾਫੀ ਹੈ। ਸੋ ਇਸ ਚੌਕਸੀ ਦਾ ਹੀ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ ਹੋ ਰਹੀਆਂ।